ਬਸ ਰਿਸ ਜੂਗਾ ਪਾਣੀ ਤੇ।
ਨਹੀਂ, ਉਹ ਥੱਲੇ ਵਗ ਜਾਂਦਾ ਸਾਰਾ।
ਸਾਈਡ ਤੋਂ?
ਹਾਂ।
ਆਈ ਨਹੀਂ, ਮੈਨੂੰ ਪਤਾ ਹੀ ਨਹੀਂ।
ਉਹਨੂੰ ਤੂੰ ਲੱਗਾ ਸੀ ਸ਼ਹੀਦ ਕਰਨ। ਉਹ ਕਿੱਡਾ ਸੋਹਣਾ ਨਿਕਲਿਆ।
ਵਰਬੀਨਾ।
ਉਹ ਤਾਂ ਸ਼ਹੀਦ ਕਰਨ ਲੱਗਾ ਸਾਨੂੰ।
ਤੁਸੀਂ ਵੀ ਤੇ ਕਹਿੰਦੇ, ਲੱਗਦਾ ਆਪਣੇ ਐਵੇਂ ਰੱਖਿਆ ਇਹਨੂੰ।
ਨਹੀਂ, ਨਹੀਂ, ਮੈਨੂੰ ਪਤਾ ਸੀ ਨਾ, ਮੈਂ ਬੂਟਾ ਲਾਏ ਨੇ। ਇਹ ਕਾਫੀ ਸਾਰੇ ਲਾਏ ਸੀ, ਪਰ ਹੋਇਆ ਇੱਕੋ ਹੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਰਿਆਂ ਦਾ ਮੇਰੇ YouTube channel decor art ਤੇ। ਅੱਜ ਹੁਣ ਮੌਸਮ ਦੇ ਵਿੱਚ ਬਦਲਾਵ ਕਾਫੀ ਆ ਰਿਹਾ ਹੈ, ਜਿੱਥੇ ਕੱਲ੍ਹ ਨਾਲੋਂ ਅੱਜ 3 ਡਿਗਰੀ ਸੈਲਸੀਅਸ ਜਿਹੜਾ ਟੈਂਪਰੇਚਰ ਹੈ ਉਹ ਜ਼ਿਆਦਾ ਹੈ, ਗਰਮ ਹੋ ਰਿਹਾ ਯਾਨੀ ਕਿ। ਅਤੇ ਗਰਮ ਹੋਣ ਦੇ ਨਾਲ ਜਿੱਥੇ ਇੰਨੇ ਸਾਰੇ ਬੂਟਿਆਂ ਦੇ ਵਿੱਚ ਪਾਣੀ ਵੀ ਪਾਉਣਾ ਪੈ ਰਿਹਾ, ਕਿ ਇੱਧਰ ਲਗਾਈ ਹੋਈ ਤੁਹਾਨੂੰ ਮੈਂ ਦਿਖਾ ਰਿਹਾ ਅਪਡੇਟ, ਜਿਹੜੀ ਗਰਮੀਆਂ ਦੇ ਲਗਾਏ ਹੋਏ ਕੁਛ ਬੀਜ ਨੇ, ਉਹਨਾਂ ਵਿੱਚ ਵੀ ਪਾਣੀ ਬਹੁਤ ਜਲਦੀ ਸੁੱਕ ਰਿਹਾ, ਜੇ ਕਿ ਇਹਨਾਂ ਨੂੰ ਥੋੜ੍ਹਾ ਛਾਂ ਦੇ ਵਿੱਚ ਰੱਖਿਆ ਹੋਇਆ, ਪਰ ਫਿਰ ਵੀ ਇਹਨਾਂ ਵਿੱਚੋਂ ਮੋਇਸਚਰ ਬਹੁਤ ਜਲਦੀ ਉੱਡ ਰਿਹਾ, ਇਵੈਪੋਰੇਟ ਹੋ ਰਿਹਾ ਅਤੇ ਇਹਨਾਂ ਨੂੰ ਪਾਣੀ ਪਾਉਣ ਦੀ ਵੀ ਲੋੜ ਬਾਰ-ਬਾਰ ਪੈ ਰਹੀ ਹੈ। ਅਤੇ ਅਜੇ ਜਿੱਥੇ ਇਹਨਾਂ ਨੂੰ ਵੀ ਬਹੁਤ ਸਾਰੇ ਅਜੇ ਫੁੱਲ ਲੱਗੇ ਹੋਏ ਨੇ, ਕੈਲੰਡੂਲਾ ਦੇ ਫੁੱਲ ਨੇ, ਬਹੁਤ ਸਾਰੇ ਫੁੱਲ ਅਜੇ ਇਹਨਾਂ ਨੂੰ ਲੱਗੇ ਹੋਏ ਨੇ, ਇਹਨਾਂ ਨੂੰ ਵੀ ਬਾਰ-ਬਾਰ ਪਾਣੀ ਪਾਉਣ ਦੀ ਲੋੜ ਪੈ ਰਹੀ ਹੈ, ਕਿਉਂਕਿ ਕੱਲ੍ਹ ਜਿੱਥੇ ਥੋੜ੍ਹਾ ਜਿਹਾ ਮੌਸਮ ਫਿਰ ਠੰਡਾ ਹੋ ਗਿਆ ਸੀ, ਉੱਥੇ ਫੇਰ ਤੋਂ ਹੁਣ ਗਰਮ ਹੋਣ ਕਰਕੇ ਇਹਨਾਂ ਦੀ ਜਿਹੜੀ ਮਿੱਟੀ ਹੈ ਉਹ ਲਗਾਤਾਰ ਸੁੱਕ ਰਹੀ ਹੈ। ਦੇਖੋ ਕਿੰਨੀ ਮਿੱਟੀ ਜਿਹੜੀ ਹੈ ਉਹ ਮੈਂ ਬਾਹਰ ਥੋੜ੍ਹਾ ਜਿਹਾ ਕਰਕੇ ਦਿਖਾਉਂਦਾ। ਦੇਖੋ ਕਿੰਨੀ ਜਿਹੜੀ ਮਿੱਟੀ ਹੈ ਉਹ ਹਾਰਡ ਹੈ ਇਸ ਵੇਲੇ। ਅਤੇ ਇਹਨਾਂ ਸਾਰਿਆਂ ਨੂੰ ਹੁਣ ਕਰਨਾ ਇਹ ਹੈ ਕਿ ਗੋਡੀ ਕਰਕੇ ਪਾਣੀ ਪਾਵਾਂਗੇ, ਕਿਉਂਕਿ ਉੱਦਾਂ ਪਾਣੀ ਪਾ ਰਹੇ ਹਾਂ ਅਤੇ ਇੰਨਾ ਪਾਣੀ ਜਲਦੀ ਇਹਨਾਂ ਦੇ ਥੱਲੇ ਤੱਕ ਨਹੀਂ ਜਾ ਰਿਹਾ, ਜਿਹਦੇ ਨਾਲ ਮਿੱਟੀ ਤਾਂ ਉੱਪਰੋਂ ਉੱਪਰੋਂ ਤਾਂ ਗਿੱਲੀ ਹੋ ਜਾਂਦੀ ਆ, ਪਰ ਥੱਲਿਓਂ ਮਿੱਟੀ ਗਿੱਲੀ ਨਹੀਂ ਹੁੰਦੀ, ਜਿਹਦੇ ਨਾਲ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਸੁੱਕੀਆਂ ਹੀ ਰਹਿ ਰਹੀਆਂ ਨੇ। ਇਹ ਤਾਂ ਸੀ ਕੈਲੰਡੂਲਾ ਦਾ ਬੂਟਾ, ਜਿਹਨੂੰ ਹੁਣ ਇਸ ਵੇਲੇ ਦੱਸ ਰਿਹਾ ਸੀ ਕਿ ਪਾਣੀ ਦੀ ਜ਼ਰੂਰਤ ਹੈ। ਅਤੇ ਉੱਧਰ ਅਸੀਂ ਜੇਕਰ ਸਾਲਵੀਆ ਨੂੰ ਦੇਖ ਲਈਏ ਤਾਂ ਸਾਲਵੀਆ ਦਾ ਵੀ ਇਸੇ ਤਰੀਕੇ ਨਾਲ ਹੀ ਬੂਟੇ ਦਾ ਦੇਖੋ ਕਿੰਨਾ ਡਰਾਈ ਹੋ ਰਹੀ ਹੈ ਮਿੱਟੀ ਸਾਰੀ ਇਸ ਵੇਲੇ ਡਰਾਈ ਹੋਈ ਹੈ। ਦੇਖੋ, ਬਹੁਤ ਜ਼ੋਰ ਲੱਗ ਰਿਹਾ ਇਹਨਾਂ ਨੂੰ ਵੀ ਤੋੜਨ ਦੇ ਉੱਤੇ, ਪਰ ਮੈਂ ਹੁਣ ਇਹਨਾਂ ਨੂੰ ਪਾਣੀ ਉੱਦਾਂ ਹੀ ਨਹੀਂ ਆਫਰ ਕਰਾਂਗਾ। ਇਹਨਾਂ ਨੂੰ ਪਹਿਲਾਂ ਗੋਡੀ ਕਰਾਂਗੇ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਪੇਚਕਸ ਦੀ ਮਦਦ ਦੇ ਨਾਲ, ਜਾਂ ਜੇਕਰ ਵੱਡਾ ਕੋਈ ਬੂਟਾ ਹੋਏਗਾ ਉਹਨੂੰ ਕਾਂਡੀ ਦੇ ਨਾਲ ਥੋੜ੍ਹਾ ਮਿੱਟੀ ਨੂੰ ਪਹਿਲਾਂ ਨਰਮ ਕਰਕੇ ਅਤੇ ਫਿਰ ਉਹਦੇ ਵਿੱਚ ਜਿਹੜਾ ਪਾਣੀ ਹੈ ਉਹ ਆਫਰ ਕਰਾਂਗੇ। ਇਸੇ ਤਰੀਕੇ ਨਾਲ ਇੱਧਰ ਮੈਰੀਗੋਲਡ ਦੇ ਫੁੱਲ ਨੇ, ਜਿਨ੍ਹਾਂ ਨੂੰ ਅਜੇ ਬਹੁਤ ਸਾਰੇ ਅਜੇ ਵਧੀਆ ਵਧੀਆ ਫੁੱਲ ਲੱਗੇ ਹੋਏ ਨੇ ਅਜੇ ਅਤੇ ਬਡਸ ਵੀ ਅਜੇ ਨਾਲ ਹੈਗੇ ਨੇ, ਕਿਉਂਕਿ ਇਹ ਬਾਅਦ ਵਿੱਚ ਲਗਾਏ ਹੋਏ ਕੁਛ ਬੂਟੇ ਨੇ ਜਿਨ੍ਹਾਂ ਨੂੰ ਅਜੇ ਬਡਿੰਗਸ ਆ ਰਹੀਆਂ ਨੇ। ਬਹੁਤ ਸਾਰੇ ਬੂਟੇ ਐਸੇ ਨੇ ਜਿਨ੍ਹਾਂ ਵਿੱਚੋਂ ਬਡਿੰਗ ਖਤਮ ਹੋ ਚੁੱਕੀਆਂ ਨੇ, ਪਰ ਇਹ ਬਾਅਦ ਵਿੱਚ ਲਗਾਏ ਹੋਏ ਬੂਟੇ ਨੇ, ਸੋ ਇਹਨਾਂ ਉੱਤੇ ਬਡਿੰਗ ਅਜੇ ਆ ਰਹੀਆਂ ਨੇ, ਕਿਉਂਕਿ ਪਿੰਚਿੰਗ ਵੀ ਲੇਟ ਕੀਤੀ ਸੀ ਇਹਨਾਂ ਨੂੰ। ਸੋ ਇਸ ਕਰਕੇ ਇਹਨਾਂ ਦੇ ਉੱਤੇ ਵੀ ਪਾਣੀ ਇਸ ਵੇਲੇ ਬਿਲਕੁਲ, ਦੇਖੋ, ਪਾਣੀ ਇਸ ਵੇਲੇ ਬਿਲਕੁਲ ਖਤਮ ਹੋਇਆ। ਸੋ ਹੁਣ ਇਹ ਜੇ ਪਹਿਲਾਂ ਇਹਨਾਂ ਨੂੰ ਇੱਕ ਵਾਰੀ ਸਾਰਿਆਂ ਨੂੰ ਗੋਡੀ ਕਰਕੇ ਅਤੇ ਫਿਰ ਪਾਣੀ ਔਫਰ ਕਰਾਂਗੇ। ਓਨੇ ਚਿਰ ਤੱਕ ਥੋੜ੍ਹੀ ਜਿਹੀ ਹਵਾ ਵੀ ਇਹਨਾਂ ਦੇ ਰੂਟਸ ਤੱਕ ਪਹੁੰਚ ਜਾਏ, ਕਿਉਂਕਿ ਤੁਹਾਨੂੰ ਪਤਾ ਕਿ ਜਿਵੇਂ ਇਹ ਜੋ ਹੁੰਦੀ ਹੈ ਗੋਡੀ ਕਰਨੀ, ਜਿਹੜਾ ਮਿੱਟੀ ਨੂੰ ਨਰਮ ਕਰਨ ਦੇ ਨਾਲ ਇਹਨਾਂ ਦੀ ਰੂਟਸ ਤੱਕ ਤਾਂ ਨਾਲੇ ਹਵਾ ਪਹੁੰਚ ਜਾਂਦੀ ਹੈ, ਨਾਲੇ ਜਦੋਂ ਪਾਣੀ ਇਹ ਤੋਂ ਬਾਅਦ ਪਾਇਆ ਜਾਂਦਾ ਤਾਂ ਪਾਣੀ ਸਿੱਧਾ ਜਿਹੜਾ ਆ ਉਹ ਇਹਨਾਂ ਦੀਆਂ ਰੂਟਸ ਤੱਕ ਪਹੁੰਚਦਾ। ਅਤੇ ਰੂਟਸ ਤੱਕ ਪਹੁੰਚਣ ਦੇ ਨਾਲ ਕੀ ਹੈ, ਕਿਉਂਕਿ ਜਿਵੇਂ ਪੈਕਟ ਵਿੱਚ ਲੱਗੇ ਹੋਏ ਬੂਟੇ ਨੇ ਤਾਂ ਇਹਨਾਂ ਨੂੰ ਪਹਿਲਾਂ ਹੀ ਪਾਣੀ ਜਿਹੜਾ ਪਾਇਆ ਜਾ ਰਿਹਾ ਉਹ ਬਹੁਤ ਜਲਦੀ ਇਵੈਪੋਰੇਟ ਹੋ ਰਿਹਾ, ਕਿਉਂਕਿ ਥੋੜ੍ਹੀ ਸਪੇਸ ਹੈਗੀ ਇਹਦੇ ਵਿੱਚ। ਅਤੇ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਇੱਕ ਵਾਰੀ ਮਿੱਟੀ ਨੂੰ ਥੋੜ੍ਹਾ ਜਿਹਾ ਨਰਮ ਕਰਕੇ ਫਿਰ ਪਾਣੀ ਪਾਵਾਂਗੇ। ਸੋ ਇਹਦੇ ਨਾਲ ਪਾਣੀ ਜਿਹੜਾ ਹੈ ਬਿਲਕੁਲ ਥੱਲੇ ਤੱਕ ਜਾਏਗਾ ਅਤੇ ਲਗਭਗ ਇੱਕ ਅੱਧਾ ਦਿਨ ਨਿਕਲ ਵੀ ਸਕਦਾ, ਜਿਵੇਂ ਹੁਣ ਮੌਸਮ ਗਰਮ ਹੋ ਰਿਹਾ। ਅਤੇ ਦੂਸਰੇ ਪਾਸੇ ਜਿੱਥੇ ਇਹ ਤਾਂ ਇਹ ਸਾਰੇ ਫੁੱਲਾਂ ਵਾਲੇ ਬੂਟੇ, ਇਸੇ ਤਰੀਕੇ ਨਾਲ ਇਹ ਡੇਲੀਆ ਦੇ ਬੂਟੇ ਨੂੰ ਵੀ ਇਸ ਵੇਲੇ ਪਾਣੀ ਦੀ ਸਖਤ ਜ਼ਰੂਰਤ ਹੈ। ਦੇਖੋ ਕਿੰਨੀ ਮਿੱਟੀ ਜਿਹੜੀ ਹੈ ਉਹ ਹਾਰਡ ਹੋ ਰਹੀ ਹੈ। ਸੋ ਇਹਨੂੰ ਵੀ ਅਸੀਂ ਪਾਣੀ ਅੱਜ ਪਾਵਾਂਗੇ। ਅਤੇ ਇੱਧਰੋਂ ਕੈਲੰਡੂਲਾ ਦੇ ਜੋ ਬੂਟੇ ਨੇ, ਇਹ ਬਹੁਤ ਸਾਰੇ ਕੈਲੰਡੂਲਾ ਦੇ ਬੂਟੇ ਦੇ ਹੁਣ ਜੋ ਬੀਜ ਨੇ ਉਹ ਤਿਆਰ ਹੋਣੇ ਸ਼ੁਰੂ ਹੋ ਗਏ। ਸੋ ਅਜੇ ਇਹਨਾਂ ਨੂੰ ਨਹੀਂ ਤੋੜਨਾ, ਅਜੇ ਇਹਨਾਂ ਨੂੰ ਪੱਕਣ ਦਿੰਦੇ ਹਾਂ ਅਤੇ ਬਾਅਦ ਵਿੱਚ ਇਕੱਠੇ ਕਰਾਂਗੇ, ਦੇਖ ਕੇ ਥੋੜ੍ਹਾ ਜਿਹਾ ਕੁਆਲਿਟੀ ਵਾਈਜ਼ ਵੀ ਥੋੜ੍ਹਾ ਦੇਖ ਲਾਂਗੇ ਕਿ ਕਿਹੜੇ ਹੈ, ਕਿ ਜਿਹੜੇ ਜ਼ਿਆਦਾ ਹੈਲਦੀ ਬੀਜ ਹੋਣਗੇ, ਜਿਹੜੇ ਮੋਟੇ ਬੀਜ ਹੋਣਗੇ, ਉਹੀ ਇਕੱਠੇ ਕਰਾਂਗੇ। ਅਤੇ ਉੱਧਰੋਂ ਇਸੇ ਤਰ੍ਹਾਂ ਦੇ ਨਾਲ ਜਿਵੇਂ ਡੇਲੀਆ ਤੋਂ ਬਾਅਦ ਇੱਧਰ ਇਸ ਬੂਟਿਆਂ ਨੂੰ ਵੀ ਦੇਖੋ, ਗਜੀਨੀਆਂ ਦੇ ਬੂਟਿਆਂ ਨੂੰ ਵੀ ਪਾਣੀ ਜਿਹੜਾ ਉਹ ਇਸ ਵਾਰੀ ਹੁਣ ਟਾਈਮ ਹੋ ਗਿਆ ਕਿ ਇਹਨਾਂ ਨੂੰ ਪਾਣੀ ਪਾਇਆ ਜਾਵੇ। ਅਜੇ ਕਿ ਇਹਨਾਂ ਉੱਤੇ ਬਹੁਤ ਸਾਰੀਆਂ ਬਡਿੰਗਸ ਆਈਆਂ ਹੋਈਆਂ ਨੇ ਅਜੇ ਇਹਨਾਂ ਦੇ, ਕਿਉਂਕਿ ਇਹ ਥੋੜ੍ਹੇ ਲੇਟ ਲੱਗੇ ਸੀ ਬੀਜ, ਇਹਨਾਂ ਦੇ ਜੋ ਪ੍ਰੋਪਾਗੇਟ ਹੋਏ ਸੀ ਲੇਟ ਹੋਏ ਸੀ, ਇਸ ਕਰਕੇ ਬਹੁਤ ਸਾਰੇ ਅਜੇ ਇਹਨਾਂ ਦੇ ਬੀਜ ਦੇ ਉੱਤੇ ਹੁਣ ਇਹ ਬੀਜ ਤਾਂ ਪੂਰੇ ਲੱਗ ਚੁੱਕੇ ਨੇ। ਅਤੇ ਇਹ ਲਗਭਗ ਬੀਜ ਜਿਹੜੇ ਜੇਕਰ ਲਾਏ ਸੀ, 100 ਬੀਜ ਲਾਇਆ ਅਤੇ ਮਸਾਂ ਹੀ 8-10 ਬੀਜ ਹੀ ਉਹਨਾਂ ਵਿੱਚੋਂ ਇਹ ਉੱਗੇ ਸੀ ਅਤੇ ਉਹਨਾਂ ਉੱਤੇ ਹੀ ਇਹ ਸਾਰਾ ਜਿਹੜਾ ਆ ਇਹ ਗਜੀਨੀਆਂ ਦਾ ਜਿਹੜਾ ਬੂਟੇ ਨੇ ਤਿਆਰ ਹੋਏ ਨੇ। ਇੱਧਰ ਪਿਟੂਨੀਆ ਦੀ ਵੀ ਜੋ ਮਿੱਟੀ ਹੈ ਉਹ ਇਸ ਵੇਲੇ ਬਹੁਤ ਡਰਾਈ ਹੈ ਅਤੇ ਪਰਮਾਨੈਂਟ ਜਿਹੜੇ ਪਲਾਂਟ ਸੀ, ਇਹ ਸਾਰੇ ਪਰਮਾਨੈਂਟ ਪਲਾਂਟ ਨੇ। ਤੇ ਇਹਨਾਂ ਪਰਮਾਨੈਂਟ ਪਲਾਂਟ ਦੀ ਵੀ ਹੁਣ ਇਹਨਾਂ ਨੂੰ ਬਾਹਰ ਰੱਖਿਆ ਗਿਆ ਸੀ ਕਿ ਇਹਨਾਂ ਦੀ ਜਿਹੜੀ ਪਹਿਲੋਂ ਬਹੁਤ ਜ਼ਿਆਦਾ ਮੋਇਸਚਰ ਹੋਣ ਕਰਕੇ ਕੁਛ ਤਾਂ ਬਹੁਤ ਬੂਟੇ ਖਰਾਬ ਹੋ ਚੁੱਕੇ ਨੇ ਅਤੇ ਜਿਹੜੇ ਕੁਛ ਬਚੇ ਨੇ ਉਹਨਾਂ ਉੱਤੇ ਦੁਬਾਰਾ ਤੋਂ ਵੀ ਹੁਣ ਅੱਗੋਂ ਨਵੇਂ ਜਿਹੜੇ ਪੱਤੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ, ਯਾਨੀ ਕਿ ਇਹ ਬੂਟੇ ਜੇ ਚੱਲ ਸਕਦੇ ਨੇ। ਸੋ ਜਿਹੜੇ ਤੇ ਚੱਲਣਗੇ ਬੂਟੇ ਉਹਨਾਂ ਨੂੰ ਐਜ਼ it is ਰੱਖਾਂਗੇ। ਜਿਵੇਂ ਹੁਣ ਇਹ ਕੋਲੀਅਸ ਦਾ ਬੂਟਾ ਹੈ, ਇਹਦੇ ਬਹੁਤ ਸਾਰੇ ਪੱਤੇ ਜਿਹੜੇ ਨੇ ਉਹ ਝੜ ਰਹੇ ਨੇ, ਡਿੱਗੇ ਹੋਏ ਬਿਲਕੁਲ, ਅਤੇ ਇਹਨਾਂ ਉੱਤੋਂ ਕਟਿੰਗ ਕਰ ਦਾਂਗੇ ਇਹਨਾਂ ਦੀ, ਇੱਥੋਂ ਕਟਿੰਗ ਕਰ ਦਾਂਗੇ ਇਹਨਾਂ ਦੀ ਬ੍ਰਾਂਚਿਸ ਦੀ, ਤਾਂ ਜੋ ਥੱਲਿਓਂ ਜਿਹੜੀ ਇਹਨਾਂ ਦੀ ਫਿਰ ਤੋਂ ਗਰੋਥ ਹੋ ਰਹੀ ਹੈ। ਸੋ ਇਹਦਾ ਮਤਲਬ ਇਹ ਬੂਟੇ ਅਜੇ ਚੱਲ ਸਕਦੇ ਨੇ। ਇਸੇ ਤਰੀਕੇ ਨਾਲ ਇਹ ਵੀ ਕੋਲੀਅਸ ਦਾ ਬੂਟਾ ਸੀ, ਇਹਦੀ ਵੀ ਗਰੋਥ ਦੁਬਾਰਾ ਥੱਲੇ ਤੋਂ ਸਟਾਰਟ ਹੋ ਰਹੀ ਹੈ। ਸੋ ਇਹਨਾਂ ਨੂੰ ਉੱਪਰੋਂ ਕੱਟ ਦਾਂਗੇ, ਥੱਲਿਓਂ ਚੱਲ ਜਾਣਗੇ। ਸੋ ਅੱਜ ਦਾ ਇਹੀ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਗੋਡੀ ਕਰਕੇ ਅਤੇ ਫਿਰ ਪਾਣੀ ਪਾਵਾਂਗੇ। ਓਨੇ ਚਿਰ ਨੂੰ ਥੋੜ੍ਹਾ ਜਿਹਾ ਸੂਰਜ ਨਾਲ ਢਲ ਜਾਏਗਾ, ਨਾਲੇ ਅਖੀਰ ਤੱਕ ਇਹਨਾਂ ਨੂੰ ਧੁੱਪ ਵੀ ਲੱਗ ਜਾਏਗੀ ਅਤੇ ਫਿਰ ਇਹਨਾਂ ਨੂੰ ਪਾਣੀ ਪਾਉਂਦੇ ਹਾਂ। ਸੋ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਮੈਂ ਇਹਦੇ ਨਾਲ ਹੀ ਵੀਡੀਓ ਦੇ ਨਾਲ ਮੈਂ ਸਾਰੀ ਅਪਡੇਟ ਤੁਹਾਡੇ ਨਾਲ ਦੇਵਾਂਗਾ ਤੁਹਾਨੂੰ, ਠੀਕ ਹੈ। ਬਸ ਰਿਸ ਜੂਗਾ ਪਾਣੀ ਤੇ ਸਾਈਡ ਤੋਂ।
ਨਹੀਂ, ਉਹ ਥੱਲੇ ਵਗ ਜਾਂਦਾ ਸਾਰਾ। ਆਹੋ, ਆ ਵੇਖ ਨਾ, ਸਾਰਾ ਥੱਲੇ ਵਗ ਜਾਂਦਾ। ਸੁਪਰੀਮ ਕੋਰਟ ਨੇ ਕਿਹਾ ਸੀਗਾ ਸਟੇਟ ਬੈਂਕ ਨੂੰ ਕਿ ਜਿਹੜੇ ਭਾਈ ਵਾਪਸੀ ਤੇ ਲਟਕੀ ਲੱਗੀ।
ਹੂੰ।
ਆਈ ਨਹੀਂ, ਮੈਨੂੰ ਪਤਾ ਹੀ ਨਹੀਂ।
ਉਹਨੂੰ ਕੋਈ ਲੱਗਾ ਸੀ ਸ਼ਹੀਦ ਕਰਨ। ਉਹ ਕਿੱਡਾ ਸੋਹਣਾ ਨਿਕਲਿਆ।
ਬਰਬੀਨਾ।
ਉਹ ਤੂੰ ਸ਼ਹੀਦ ਕਰਨ ਲੱਗਾ ਸਾਨੂੰ।
ਤੁਸੀਂ ਵੀ ਤੇ ਕਹਿੰਦੇ ਲੱਗਦਾ ਆਪਣੇ ਐਵੇਂ ਰੱਖਿਆ ਇਹਨੂੰ, ਹੈ ਕੁਝ ਹੋਰ ਹੀ ਆ।
ਨਹੀਂ ਨਹੀਂ, ਮੈਨੂੰ ਪਤਾ ਸੀ ਨਾ, ਮੈਂ ਬੂਟੇ ਲਏ ਨੇ। ਇਹ ਕਾਫੀ ਸਾਰੇ ਲਾਏ ਸੀ, ਪਰ ਹੋਇਆ ਇੱਕੋ ਹੀ ਆ।
ਹੁਣ ਸਾਰੇ ਦੇ ਸਾਰੇ ਬੂਟਿਆਂ ਨੂੰ ਗੋਡੀ ਕਰਕੇ ਤੇ ਅੱਜ ਪੂਰੀ ਤਰ੍ਹਾਂ ਨਾਲ ਪਾਣੀ ਦਿੱਤਾ ਗਿਆ, ਕਿਉਂਕਿ ਪਹਿਲਾਂ ਸਰਦੀਆਂ ਦੇ ਵਿੱਚ ਮਿੱਟੀ ਵੀ ਗਿੱਲੀ ਹੁੰਦੀ ਸੀ ਅਤੇ ਜੇਕਰ ਪਾਣੀ ਪਾਈਦਾ ਵੀ ਸੀ ਤਾਂ ਇਸ ਕਰਕੇ ਥੋੜ੍ਹਾ ਪਾਇਆ ਜਾਂਦਾ ਸੀ ਕਿ ਅਜੇ ਲੋੜ ਘੱਟ ਹੈ ਅਤੇ ਨਾਲੇ ਜ਼ਮੀਨ ਗਿੱਲੀ ਘੱਟ ਤੋਂ ਘੱਟ ਹੋਵੇ, ਕਿਉਂਕਿ ਫਿਰ ਉਹਦੇ ਨਾਲ ਸਲਾਬ ਦਾ ਵੀ ਡਰ ਰਹਿੰਦਾ। ਸੋ ਅੱਜ ਹੁਣ ਜਿੱਥੇ ਪੂਰੀ ਤਰ੍ਹਾਂ ਨਾਲ ਵਧੀਆ ਧੁੱਪ ਲੱਗੀ ਸੀ, ਮਿੱਟੀ ਸਾਰੀ ਸੁੱਕ ਗਈ ਸੀ ਇਹਨਾਂ ਦੀ ਧੁੱਪ ਹੋਣ ਕਰਕੇ, ਅਤੇ ਅੱਜ ਹੁਣ ਇਹਨਾਂ ਨੂੰ ਸਾਰੇ ਜਿੰਨੇ ਵੀ ਬੂਟੇ ਸੀ ਉਹਨਾਂ ਬੂਟਿਆਂ ਨੂੰ ਸਾਰਿਆਂ ਨੂੰ ਪਾਣੀ ਪਾਇਆ ਗਿਆ ਅਤੇ ਇਸ ਵੇਲੇ ਹੁਣ ਬੂਟੇ ਪੂਰੀ ਤਰ੍ਹਾਂ ਨਾਲ ਖੁਸ਼ ਨੇ, ਕਿਉਂਕਿ ਇਹਨਾਂ ਦੇ ਵੀ ਦੇਖੋ ਕਿੰਨੇ ਕਿੰਨੇ ਪਿਆਰੇ ਰੰਗ ਨੇ, ਮਜ਼ਾ ਆ ਜਾਂਦਾ ਦੇਖ ਕੇ ਇਹਨਾਂ ਫੁੱਲਾਂ ਨੂੰ। ਅਤੇ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਉਂਦਾ, ਜਿਹੜੇ ਸਾਡੇ ਪਰਮਾਨੈਂਟ ਬੂਟੇ ਸੀ ਉਹਨਾਂ ਨੂੰ ਵੀ ਅੱਜ ਪਾਣੀ ਸਾਰਾ ਆਫਰ ਕੀਤਾ ਗਿਆ। ਦਿਖਾਉਂਦਾ ਤੁਹਾਨੂੰ ਮੈਂ, ਇਹ ਸੀ ਇਹ ਜਿੰਨੇ ਵੀ ਪਰਮਾਨੈਂਟ ਪਲਾਂਟ ਜਿਹੜੇ ਬਚੇ ਨੇ ਉਹਨਾਂ ਨੂੰ ਅੱਜ ਸਾਰਿਆਂ ਨੂੰ ਗੋਡੀ ਕਰਕੇ ਪਾਣੀ ਪਾਇਆ ਗਿਆ। ਔਰ ਬਹੁਤ ਸਾਰੇ ਬੂਟੇ ਥੱਲਿਓਂ ਚੱਲ ਵੀ ਪਏ ਨੇ, ਜਿਵੇਂ ਆਹ ਥੱਲਿਓਂ ਬੂਟਾ ਦਾ ਦੁਬਾਰਾ ਤੋਂ ਹੀ ਗਰੋਥ ਹੋਣੀ ਸ਼ੁਰੂ ਹੋ ਗਈ ਹੈ। ਫਿਰ ਇਸ ਬੂਟੇ ਦੀ ਵੀ ਗਰੋਥ ਉਹ ਥੱਲਿਓਂ, ਇਹ ਇਸ ਬੂਟੇ ਦੀ ਇੱਥੋਂ ਆ ਜਗ੍ਹਾ ਤੋਂ ਗਰੋਥ ਹੋਣੀ ਸ਼ੁਰੂ ਹੋ ਗਈ ਹੈ, ਆਹ ਗਰੋਥ ਹੋਣੀ ਸ਼ੁਰੂ ਹੋ ਗਈ ਹੈ। ਅਤੇ ਇਸੇ ਤਰੀਕੇ ਨਾਲ ਜਿਹੜੇ ਬੂਟੇ ਹੁਣ ਜਿਵੇਂ ਖਲੀਫਾ ਸੀ, ਖਲੀਫਾ ਦੇ ਬੂਟੇ ਨੂੰ ਵੀ ਦੁਬਾਰਾ ਤੋਂ ਥੱਲਿਓਂ ਪੱਤੇ ਨਿਕਲਣੇ ਸ਼ੁਰੂ ਹੋ ਗਏ ਨੇ। ਇਸੇ ਤਰੀਕੇ ਨਾਲ ਜੀ ਜਿਹੜਾ ਸੰਚੇਜ਼ੀਆ ਸੀ, ਇਹਦੀ ਵੀ ਥੱਲਿਓਂ ਹੁਣ ਛੋਟੇ ਛੋਟੇ ਪੱਤੇ ਨਿਕਲਣੇ ਸ਼ੁਰੂ ਹੋ ਰਹੇ, ਸੋ ਗਰੋਥ ਹੋਣ ਲੱਗ ਪਈ ਹੈ ਬਹੁਤ ਸਾਰੇ ਬੂਟਿਆਂ ਦੀ। ਜਿਹੜੇ ਜਿਹੜੇ ਬੂਟਿਆਂ ਦੇ ਤਾਂ ਥੱਲੇ ਜੜ੍ਹਾਂ ਹੈਗੀਆਂ ਨੇ, ਉਹਨਾਂ ਦੀ ਗਰੋਥ ਤੇ ਥੱਲਿਓਂ ਵਧੀਆ ਚੱਲ ਪਈ ਹੈ। ਆਹ ਦੇਖੋ, ਇੱਥੋਂ ਹੀ ਪਤਾ ਲੱਗ ਰਿਹਾ ਕਿ ਇਹਨਾਂ ਦੀ ਗਰੋਥ, ਪੱਤਿਆਂ ਦੇ ਰੰਗ ਤੋਂ ਹੀ ਪਤਾ ਲੱਗ ਰਿਹਾ ਕਿ ਇਹ ਗਰੋਥ ਹੁਣ ਦੁਬਾਰਾ ਚੱਲ ਪਈ ਹੈ, ਇਹ ਪੱਤੇ ਇਹ ਚੱਲ ਜਾਣਗੇ। ਅਤੇ ਇਹ ਜਿਹੜਾ ਮੇਰਾ ਹੈਗਾ ਸੀ ਕੋਲੀਅਸ ਦਾ, ਇਹਨੂੰ ਮੈਂ ਉੱਪਰੋਂ ਇੱਥੋਂ ਕੱਟ ਦਿੱਤਾ ਤਾਂ ਜੋ ਥੱਲਿਓਂ ਜਿਹੜੀ ਇਹਨਾਂ ਦੀ ਗਰੋਥ ਹੈ ਉਹ ਵਧੀਆ ਹੋ ਜਾਏਗੀ, ਥੋੜ੍ਹਾ ਬੂਟਾ ਭਰ ਜਾਏਗਾ। ਅਤੇ ਇਹ ਸੀ ਸਾਰੀ ਦੀ ਸਾਰੀ ਅਪਡੇਟ ਅੱਜ ਦੀ, ਜਿਹਦੇ ਵਿੱਚ ਤੁਹਾਨੂੰ ਮੈਂ ਸਾਰਾ ਦਿਖਾਇਆ ਕਿਵੇਂ ਪਹਿਲਾਂ ਇਹਨਾਂ ਨੂੰ ਸਾਰੇ ਬੂਟਿਆਂ ਨੂੰ ਗੋਡੀ ਕੀਤੀ ਗਈ ਹੈ ਅਤੇ ਫਿਰ ਗੋਡੀ ਕਰਨ ਤੋਂ ਬਾਅਦ ਅੱਜ ਇਹਨਾਂ ਨੂੰ ਕਾਫੀ ਜਿੰਨਾ ਪਾਣੀ ਦੀ ਰਿਕੁਆਇਰਮੈਂਟ ਹੈਗੀ ਸੀ, ਉਹ ਸਾਰੀ ਦੀ ਸਾਰੀ ਪਾਣੀ ਦੀ ਰਿਕੁਆਇਰਮੈਂਟ ਇਹਨਾਂ ਦੀ ਪੂਰੀ ਕੀਤੀ ਗਈ ਹੈ। So like this video, subscribe to this channel, ਆਪਣੇ ਕਮੈਂਟਸ ਜ਼ਰੂਰ ਥੱਲੇ ਦਿਆ ਕਰੋ ਕਿ ਜੋ ਕੰਮ ਕੀਤਾ ਜ਼ਰੂਰ ਉਸ ਦੀ ਸ਼ਲਾਘਾ ਕਰ ਦਿਆ ਕਰੋ, ਐਪਰੀਸ਼ੀਏਟ ਕਰ ਦਿਆ ਕਰੋ। ਜੇਕਰ ਕਿਤੇ ਗਲਤ ਵੀ ਹੁੰਦਾ ਤਾਂ ਉਸ ਬਾਰੇ ਵੀ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਹੋਰ ਵੀਡੀਓ ਬਣਾਉਣ ਨੂੰ ਫਿਰ ਅੱਗੋਂ ਦਿਲ ਕਰਦਾ। ਅਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੇਂ ਟੋਪਿਕ ਦੇ ਨਾਲ, ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, thank you, bye bye.